ਬਟਾਲਾ ਨੇੜਲੇ ਪਿੰਡ ਚੀਮਾ ਵਿੱਚ ਪਿਛਲੇ ਦਿਨੀਂ ਤੇਂਦੂਏ ਦਾ ਕਹਿਰ ਦੇਖਣ ਨੂੰ ਮਿਲਿਆ। ਜਦੋਂ ਅਸੀਂ ਪਿੰਡ ਚੀਮਾ ਵਿੱਚ ਜਾ ਕੇ ਦੇਖਿਆ ਤੇ ਪਤਾ ਲੱਗਾ ਕਿ ਤੇਂਦੂਏ ਨੇ ਇੱਕ ਘਰ ਵਿੱਚ ਇੱਕ ਨੌਜਵਾਨ ਤੇ ਹਮਲਾ ਕੀਤਾ ਤੇ ਨਾਲ ਹੀ ਘਰ ਵਿੱਚ ਪਾਲੀ ਬੱਕਰੀ ਵੀ ਖਾ ਗਿਆ। ਇਸ ਤੋਂ ਇਲਾਵਾ ਇੱਕ ਘਰ ਵਿੱਚ ਕੱਟੀ ਵੀ ਖਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਸ਼ਾਮ ਨੂੰ ਬਾਹਰ ਨਿਕਲਣ ਲੱਗੇ ਉਹਨਾਂ ਨੂੰ ਬਹੁਤ ਡਰ ਲੱਗਦਾ ਹੈ। ਜੰਗਲਾਤ ਵਿਭਾਗ ਵੱਲੋਂ ਪਿੰਡ ਵਿੱਚ ਕੈਮਰੇ ਤੋਂ ਇਲਾਵਾ ਤੇਂਦੂਏ ਨੂੰ ਫੜਨ ਲਈ ਪਿੰਜਰਾ ਵੀ ਲਗਾਇਆ ਗਿਆ।
ਵੇਖ ਲੈਂਦੇ ਚਲਾ ਕੇ ਤੇ ਗੱਲ ਬਣੀ। ਚਲਾ ਕੇ ਵੇਖਾਂ।
ਆਹ।
ਬੜੀ ਜ਼ੋਰ ਨਾਲ ਹੋਰ ਚਲਾਵਾਂ?
ਪੂਰਾ।
ਤੂੰ ਉੱਥੇ ਭਰਨਾ, ਉੱਥੇ ਭਰ ਲਈਏ, ਨਹੀਂ ਤੇ।
ਨਹੀਂ, ਨਹੀਂ, ਕੋਈ ਨਹੀਂ।
ਨਹੀਂ, ਉੱਥੇ ਭਰ ਲਈਏ, ਫਿਰ ਜਾਈਏ ਉੱਥੇ।
ਆਹੋ, ਉੱਥੇ ਲੈ ਆਓ।
ਹੋਰ ਲਾ ਕੇ ਨਾ ਉਹਦੇ।
ਚਲੋ।
ਠੀਕ। ਕੀਤਾ ਇੱਕ ਰਣਜੀਤ ਦਾ, ਕੱਟੀ ਵੀ ਖਾਧੀ ਆ ਪੱਠੇ ਲਾਗੇ। ਹਾਂਜੀ, ਹਾਂਜੀ। ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ। ਤੇ ਰੌਲਾ ਪਹਿਲੇ ਚਿਰਾਂ ਤੋਂ, ਅਸੀਂ ਆਪ ਨਹੀਂ ਸੱਚ ਮੰਨਦੇ। ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ। ਤੇ ਉਹਦੇ ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ। ਹਾਂਜੀ।
ਤੇ ਇਹ ਜਿਹੜੇ ਫਿਰ ਖੰਭ ਖੁੰਭ ਖਲੇਰੇ?
ਇਹ ਕੁੱਕੜ ਰੱਖੇ ਵਿੱਚ। ਅੱਛਾ। ਆਂਹਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ। ਤੇ ਪਰ ਨਹੀਂ ਕੋਈ ਆਇਆ। ਹਾਂਜੀ, ਡੀਕ ਨਹੀਂ ਹੁਣ, ਨਹੀਂ ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ। ਹੁਣ ਕਣਕਾਂ ਵੱਢੀਆਂ ਗਈਆਂ, ਵੇਹਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੁਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕਿੰਨੀ ਕੁ ਦਹਿਸ਼ਤ ਆ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕੋਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ। ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।